ਇਹ ਦੂਜਾ ਤਰੀਕਾ ਆਪਣਾ ਲਿਫਾਫੇ ਵਾਲਾ। ਆਹ ਤੁਸੀਂ ਦੇਖ ਸਕਦੇ ਹੋ, ਪਲਾਸਟਿਕ ਦਾ ਲਿਫਾਫਾ, ਬਿਲਕੁਲ ਪਾਰਦਰਸ਼ੀ ਲਿਫਾਫਾ ਹੈ। ਇਹਦੇ ਵਿੱਚ ਹੁਣ ਆਪਾਂ ਜਿਹੜੀ ਤੂੜੀ ਭਰਾਂਗੇ। ਸਭ ਤੋਂ ਪਹਿਲਾਂ ਤਾਂ ਇਹਦੇ 'ਚ ਆਪਾਂ ਦੋ ਇੰਚ ਥੱਲੇ ਜਿਹੜੀ ਤੂੜੀ ਆ ਉਹਦੀ ਲੇਅਰ ਬਣਾਵਾਂਗੇ। ਦੋ ਇੰਚ ਤੂੜੀ ਆਪਾਂ ਇਹਦੇ ਥੱਲੇ ਥੱਲੇ ਭਰ ਦਿਆਂਗੇ। ਤੁਸੀਂ ਵੇਖ ਲਓ, ਤੂੜੀ ਹੈ ਜਿਹੜੀ ਥੱਲੇ ਆਪਾਂ ਭਰਤੀ, ਔਰ ਇਹਦੇ ਵਿੱਚ ਜਿਹੜਾ ਬੀਜ ਹੁਣ ਆਪਾਂ ਪਾਵਾਂਗੇ ਉਸੇ ਤਰੀਕੇ ਨਾਲ ਹੀ ਬਿਲਕੁਲ ਸਾਈਡਾਂ ਸਾਈਡਾਂ ਤੇ ਪਹਿਲਾਂ ਬੀਜ ਆ ਜਿਹੜਾ ਲਿਫਾਫੇ ਦੇ ਕਿਨਾਰੀ ਦੇ ਨਾਲ ਨਾਲ ਬਿਲਕੁਲ ਪਾਵਾਂਗੇ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਬੀਜ ਪਾ ਦਿਓ ਪਹਿਲਾਂ। ਉਸ ਤੋਂ ਬਾਅਦ ਜਿਹੜਾ ਬੀਜ ਆ ਆਪਾਂ ਵਿਚਾਲੇ ਜਿਹੜਾ ਛਿੱਟਾ ਦੇ ਦੇਣਾ ਹੈ। ਔਰ ਇਸ ਤੋਂ ਬਾਅਦ ਫਿਰ ਦੋ ਇੰਚ ਦੀ ਲੇਅਰ ਆ ਜਿਹੜੀ ਆਪਾਂ ਇਹਦੇ ਉੱਪਰ ਤੂੜੀ ਦੀ ਬਣਾ ਦਿਆਂਗੇ। ਆਹ ਲੇਅਰ ਆ ਜਿਹੜੀ ਆਪਾਂ ਦੋ ਇੰਚ ਦੀ ਬਣਾਤੀ ਆ। ਦੋ ਇੰਚ ਲੇਅਰ ਬਣਾਉਣ ਤੋਂ ਬਾਅਦ ਫਿਰ ਉਸੇ ਤਰੀਕੇ ਨਾਲ ਹੀ ਇਹਦੇ ਉੱਪਰ ਬੀਜ ਆ ਜਿਹੜਾ ਪਹਿਲਾਂ ਬਿਲਕੁਲ ਕਿਨਾਰੀਆਂ ਕਿਨਾਰੀਆਂ ਤੇ, ਉਸ ਤੋਂ ਬਾਅਦ ਫਿਰ ਵਿਚਾਲੇ, ਔਰ ਇਸ ਤੋਂ ਬਾਅਦ ਫਿਰ ਦੋ ਇੰਚ ਦੀ ਲੇਅਰ ਤੂੜੀ ਦੀ ਇਹਦੇ ਆਪਾਂ ਬਣਾ ਦਿਆਂਗੇ। ਇਸੇ ਤਰ੍ਹਾਂ ਆਪਾਂ ਇਹਦੀਆਂ ਚਾਰ ਲੇਅਰਾਂ ਬਣਾਵਾਂਗੇ। ਚਾਰ ਲੇਅਰਾਂ ਇੱਕ ਲਿਫਾਫੇ ਦੇ ਵਿੱਚ ਬਣ ਜਾਣਗੀਆਂ।
ਇਹ ਆ ਜੀ ਆਪਣੀ ਲਾਸਟ ਲੇਅਰ, ਚੌਥੀ ਲੇਅਰ ਆ ਜਿਹੜੀ ਆਪਣੀ। ਇਹ ਲਿਫਾਫਾ ਜਿਹੜਾ ਆਪਣਾ ਹੁਣ ਬੀ ਨਾਲ ਪੈ ਕੇ ਤਿਆਰ ਹੋ ਗਿਆ। ਇਹ ਲਿਫਾਫਾ ਆਪਣਾ ਇੱਕ ਤਿਆਰ ਆ ਪੂਰਾ। ਇਸ ਤੋਂ ਬਾਅਦ ਇਹਨੂੰ ਕੀ ਕਰਨਾ, ਉੱਪਰੋਂ ਕਰ ਲਓ ਇਹਨੂੰ ਇਕੱਠਾ, ਬਿਲਕੁਲ ਬੰਦ ਕਰ ਦੇਣਾ ਹੈ। ਇਸ ਤਰ੍ਹਾਂ ਕਰ ਲਓ ਇਹਨੂੰ, ਹਵਾ ਕੱਢ ਦਿਆ ਜੇ ਵਿੱਚੋਂ ਇਹਦੇ। ਉੱਪਰੋਂ ਜਿਹੜਾ ਮੂੰਹ ਹੈ ਇਹਦਾ ਚੰਗੀ ਤਰ੍ਹਾਂ ਬੰਨ੍ਹ ਦਿਓ, ਰਬੜ ਚੜ੍ਹਾ ਦਿਓ ਜਾਂ ਕਿਸੇ ਆਪਣੇ ਧਾਗੇ ਦੀ ਮਦਦ ਨਾਲ ਜਿਹੜਾ ਬੰਨ੍ਹ ਦਿਓ ਇਹਨੂੰ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਬੰਦ ਕਰ ਦਿਓ। ਲਓ ਜੀ, ਇਹ ਲਿਫਾਫਾ ਆਪਾਂ ਤਿਆਰ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਕੱਢਣੇ ਆ ਮੋਰੇ। ਜਿਵੇਂ ਜਿਵੇਂ ਆਪਾਂ ਬੀਜ ਪਾਇਆ ਸੀ ਉਸ ਹਿਸਾਬ ਨਾਲ ਆਪਾਂ ਇੱਥੇ ਮੋਰੇ ਕੱਢ ਦਿਆਂਗੇ ਇਹਦੇ ਵਿੱਚ। ਇੱਕ ਖਾਸ ਧਿਆਨ ਰੱਖਿਆ ਜੇ, ਜਿਹੜੀ ਵੀ ਚੀਜ਼ ਨਾਲ ਤੁਸੀਂ ਮੋਰੇ ਕੱਢੋਗੇ, ਜਿਵੇਂ ਮੈਂ ਪੇਚਕਸ ਨਾਲ ਕੱਢਣ ਲੱਗਿਆ, ਤਾਂ ਇਹਨੂੰ ਪਹਿਲਾਂ ਸਾਬਣ ਜਾਂ ਸਰਫ ਨਾਲ ਧੋ ਲੈਣਾ ਹੈ। ਇਵੇਂ ਨਹੀਂ ਵੀ ਆਪਾਂ ਚੱਕਿਆ ਪੇਚਕਸ ਤੇ ਉਵੇਂ ਆਪਾਂ ਮਾਰਤਾ। ਪਹਿਲਾਂ ਸਾਬਣ ਜਾਂ ਸਰਫ ਨਾਲ ਧੋ ਲੈਣਾ, ਫਿਰ ਇਸ ਤਰ੍ਹਾਂ ਮੋਰੇ ਕੱਢ ਦਿਓ ਇਹਦੇ ਵਿੱਚ। ਜਿੱਥੇ ਜਿੱਥੇ ਆਪਾਂ ਲੇਅਰਾਂ ਬਣਾਈਆਂ ਉਹਦੇ ਨਾਲ ਨਾਲ ਲਿਫਾਫੇ ਦੇ ਚਾਰ ਚਫੇਰੇ ਜਿਹੜੇ ਮੋਰੇ ਆਪਾਂ ਕੱਢ ਦੇਣੇ ਆ ਇਸ ਤਰੀਕੇ ਨਾਲ। ਮੋਰੇ ਜਿਹੜੇ ਆਪਾਂ ਇਹਦੇ 'ਚ ਕੱਢਤੇ ਆ। ਹੁਣ ਜਿਹੜੀ ਗੱਲ ਦਾ ਖਾਸ ਆਪਾਂ ਧਿਆਨ ਰੱਖਣਾ ਹੈ ਉਹ ਕੀ ਰੱਖਣਾ ਹੈ ਵੀ ਇਹਨੂੰ ਉੱਲੀ ਆ ਜਿਹੜੀ ਆਪਣੀ ਕਣਕ ਨੂੰ ਲੱਗੀ ਹੋਈ ਆ, ਇਹਨੂੰ ਚੂਹਾ ਬਹੁਤ ਜ਼ਿਆਦਾ ਪੈਂਦਾ ਤੇ ਚੂਹਿਆਂ ਤੋਂ ਬਿਲਕੁਲ ਇਹਦਾ ਬਚਾਅ ਰੱਖਣਾ ਹੈ। ਇਹਨੂੰ ਉਹੋ ਜਿਹੀ ਜਗ੍ਹਾ ਤੇ ਰੱਖੋ ਜਿੱਥੇ ਚੂਹਾ ਜਿਹੜਾ ਆਪਣਾ ਨਾ ਹੋਵੇ, ਨਹੀਂ ਤਾਂ ਚੂਹਾ ਸਾਰਾ ਬੀਜ ਆਪਣਾ ਖਰਾਬ ਕਰ ਜੂਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਟੰਗ ਦਿਆਂਗੇ। ਇਸ ਲਿਫਾਫੇ ਨੂੰ ਹੁਣ ਆਪਾਂ ਇੱਥੇ ਪਾ ਕੇ ਰੱਸੀ ਰੱਸੀ ਦੀ ਸਹਾਇਤਾ ਨਾਲ ਇਹਨੂੰ ਟੰਗ ਦਿਆਂਗੇ ਤੇ ਬਿਲਕੁਲ ਵੀ ਇਹਨੂੰ ਜਿਹੜਾ ਆਪਾਂ ਚਾਨਣ ਦੇ ਵਿੱਚ ਨਹੀਂ ਰੱਖਣਾਗਾ। ਜਿਹੜਾ ਕੋਈ ਆਪਣਾ ਕਮਰਾ ਹਨੇਰੇ ਵਾਲਾ ਹੈ ਉਹਦੇ ਵਿੱਚ ਜਿਹੜਾ ਇਹਨੂੰ ਆਪਾਂ ਰੱਖਾਂਗੇ। ਹਨੇਰਾ ਬਹੁਤ ਜ਼ਰੂਰੀ ਆ, ਹਨੇਰੇ ਦੇ ਵਿੱਚ ਬਹੁਤ ਵਧੀਆ ਹੁੰਦੀਆਂ ਤੇ ਉਹ ਕਮਰਾ ਜਿਹੜਾ ਆਪਣਾ ਬੰਦ ਰੱਖਣਾ ਤੇ ਨਾ ਕਿਤੋਂ ਰੋਸ਼ਨੀ ਉਹਦੇ ਵਿੱਚ ਜਾਵੇ। ਲਿਫਾਫੇ ਇਸ ਤਰ੍ਹਾਂ ਤੁਸੀਂ ਵੀ ਟੰਗ ਦੇਣੇ ਆ, ਜਿਵੇਂ ਮੈਂ ਤੇ ਆਪਣਾ ਕਮਰਾ ਇਹ, ਇਹਦੇ ਵਿੱਚ ਆਪਾਂ ਲਿਫਾਫੇ ਜਿਹੜੇ ਐਵੇਂ ਲਮਕਾਤੇ ਆ। ਇੱਕ ਤਾਂ ਚੂਹੇ ਦਾ ਡਰ ਆਪਾਂ ਨੂੰ ਖਤਮ ਹੋ ਗਿਆ ਤੇ ਦੂਜਾ ਆਪਾਂ ਨੂੰ ਵਧੀਆ ਪਤਾ ਲੱਗਦਾ ਰਹੂਗਾ, ਉੱਲੀ ਆਪਾਂ ਐਵੇਂ ਗੇੜਾ ਕੱਢ ਕੇ ਦੇਖ ਸਕਦੇ ਆ ਇਹਦੇ।
ਇਸ ਤਰ੍ਹਾਂ ਆਪਾਂ ਦੋ ਲਿਫਾਫੇ ਹੁਣ ਭਰੇ ਆ ਇਸ ਵਾਰੀ, ਤੇ ਦੇਖਦੇ ਆ ਕਿੰਨੀ ਕੁ ਆਪਣੀ ਇਹ ਜਿਹੜੇ ਹੈਗੀ ਆ ਉੱਲੀ ਜਿਹੜੀ ਇਹਨੂੰ ਤੂੜੀ ਨੂੰ ਖਾਂਦੀ ਆ।
ਆਪਾਂ ਜਿਹੜੀਆਂ ਖੁੰਬਾਂ ਲਾਈਆਂ ਸੀ, ਅੱਜ ਪੰਜ ਦਿਨ ਹੋ ਗਏ ਆ। ਪੰਜਾਂ ਦਿਨਾਂ ਬਾਅਦ ਆਪਾਂ ਚੈੱਕ ਕਰਦੇ ਆ ਵੀ ਉੱਲੀ ਨੇ ਆਪਣਾ ਪ੍ਰੋਸੈਸ ਆ ਜਿਹੜਾ ਚੇਂਜ ਆਪਣਾ ਕੀਤਾ ਸ਼ੁਰੂ ਕਿ ਨਹੀਂ ਕੀਤਾ। ਦੇਖਦੇ ਆ ਉੱਲੀ ਫੈਲੀ ਆ ਜਾਂ ਨਹੀਂ ਫੈਲੀ ਗੀ। ਫੈਲ ਗਈ ਉੱਲੀ ਆ ਜਿਹੜੀ, ਉਹ ਆਪਣੀ ਫੈਲ ਚੱਲੀ ਆ। ਅੱਜ ਛੇਵਾਂ ਦਿਨ ਆ ਤੇ ਆਹ ਦੇਖੋ, ਆਪਾਂ ਇੱਧਰ ਵੀ ਸਾਰੇ ਘੁਮਾ ਕੇ ਇਹਨੂੰ ਦੇਖੀਏ, ਆ ਸਾਰੇ ਪਾਸੇ ਉੱਲੀ ਆ ਜਿਹੜੀ ਫੈਲ ਚੱਲੀ ਆ। ਆਹ ਵੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਉੱਪਰ ਵੀ ਆਵੇ। ਉੱਧਰਲਾ ਚੈੱਕ ਕਰੀਏ। ਹਾਂ, ਇਹਦੇ ਵੀ ਆ ਦੇਖ, ਇਹ ਥੱਲੇ ਵੀ ਇਹਦੇ ਆ ਗਈ ਆ। ਇੱਧਰਲੀ ਸਾਈਡ, ਹਾਂ, ਇੱਧਰਲੀ ਸਾਈਡ ਵੀ ਜਿਹੜੀ ਉੱਲੀ ਆਪਣੀ ਉਹ ਫੈਲ ਚੱਲੀ ਪੂਰੀ। ਔਰ ਜਦੋਂ ਆਪਣੇ ਪੂਰਾ ਉੱਲੀ ਨਾਲੇ ਸਾਰਾ ਤੂੜੀ ਨੂੰ ਜਿਹੜਾ ਆਪਣੇ ਕਵਰ ਕਰ ਲੂਗੀ ਇਹ ਉੱਲੀ ਆ ਜਿਹੜੀ ਫੰਗਸ ਕਹਿ ਦਿੰਦੇ ਆਪਾਂ, ਤੇ ਉਸ ਤੋਂ ਬਾਅਦ ਇਹਦੇ 'ਚ ਖੁੰਬਾਂ ਫੁੱਟਣੀਆਂ ਸ਼ੁਰੂ ਹੋ ਜਾਣਗੀਆਂ। ਉਹ ਵੀ ਆਪਾਂ ਅਗਲੇ ਭਾਗ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਵਾਂਗੇ। ਇਹ ਜਿਹੜੀਆਂ ਸਾਰੇ ਲਿਫਾਫੇ ਦੇ ਵਿੱਚ ਪੂਰੀ ਤਰ੍ਹਾਂ ਉੱਲੀ ਫੈਲ ਜੂਗੀ ਤੇ ਉਸ ਤੋਂ ਬਾਅਦ ਖੁੰਬਾਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ, ਉਹ ਆਪਾਂ ਅਗਲੇ ਭਾਗ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਇਹ ਵੀਹ ਤੋਂ ਪੱਚੀ ਦਿਨਾਂ ਤੱਕ ਜਿਹੜੀਆਂ ਖੁੰਬਾਂ ਆਪਣੀਆਂ ਉਹ Start ਹੋ ਜਾਣਗੀਆਂ ਇੱਥੇ ਆਉਣੀਆਂ, ਤੇ ਉਹ ਆਪਾਂ ਅਗਲੇ ਭਾਗ ਦੇ ਵਿੱਚ ਤੁਹਾਨੂੰ ਉਵੇਂ ਸ਼ੇਅਰ ਕਰਦੇ ਰਵਾਂਗੇ।